ਸੱਜਣੋ, ਆਹ ਦੇਖੋ, ਵੈਲੈਂਟਾਈਨ ਡੇ ਵਾਲਾ ਫੁੱਲ ਬਣਾਇਆ ਪਿਆ ਨਾ ਫੁੱਲ। ਕਮੈਨ ਪਤਾ ਕਿਹੜੀ ਚੱਲ ਰਹੀ ਸੀ ਰਾਹ ਤੇ? ਹਾਲੈਂਡ ਦੀ। ਤੇ ਹਾਲੈਂਡ ਦੀ ਕਮੈਨ ਮੈਂ ਨਾ ਸੱਜਣੋ, New Holland ਦੀ ਕੰਬਾਈਨ ਮੈਂ ਕਦੇ ਫੋਰ ਬਾਈ ਫੋਰ ਵੇਖੀ ਹੋਈ ਨਹੀਂ। ਤੇ ਜਦੋਂ ਮੈਂ ਆ ਕੇ ਮਾਲਕਾਂ ਨੂੰ ਪੁੱਛਿਆ, ਇਹ ਕਹਿੰਦਾ ਵੀ ਪੂਰੇ ਇੰਡੀਆ ਦੇ ਵਿੱਚ ਦੋ ਆ, ਤੇ ਮੈਂ ਕਿਹਾ ਦੂਜੀ ਆ, ਕਹਿੰਦੇ ਨਹੀਂ ਇਹ ਤੀਜੀ ਆ। ਮੈਂ ਕਿਹਾ ਉਹ ਤੀਜੀ ਕਿਵੇਂ ਹੋ ਗਈ? ਕਹਿੰਦੇ ਵੀ ਇਹ New Holland ਦੀ ਕੰਬਾਈਨ ਫੋਰ ਬਾਈ ਫੋਰ ਹੁੰਦੀ ਹੋਈ ਨਹੀਂ। ਪਰ ਇਹ ਕਹਿੰਦੇ ਵੀ ਕਿਹੜਾ ਕੰਮ ਹੁੰਦਾ ਵੀ ਜਿਹੜਾ ਨਾ ਹੁੰਦਾ ਹੋਵੇ, ਫਿਰ ਬੰਦਾ ਕਰ ਲੈਂਦਾ ਜਾਂ ਕਰਾ ਲੈਂਦਾ। ਇਹ ਬਾਈ ਹੁਣਾਂ ਨੇ ਇਹ ਕੰਬਾਈਨ New Holland ਦੀ ਫੋਰ ਬਾਈ ਫੋਰ ਕਰਾ ਲਈ ਆ। ਪਰਫਾਰਮੈਂਸ ਕਿਵੇਂ ਆਈ ਆ ਕਰਵਾਉਣ ਤੋਂ ਬਾਅਦ, ਆਪਾਂ ਪਹਿਲਾਂ ਉਹ ਪੁੱਛਦੇ ਆ। ਬਾਈ, ਕੰਬਾਈਨ ਕੰਮ ਕਰਦੀ ਆ, ਦੱਸਣ ਦੀ ਲੋੜ ਨਹੀਂ, ਤੋਰਾ ਕਮਾਲ ਆ, ਦੁੱਗਣਾ ਕੰਮ ਕਰ ਰਹੀ ਆ।
ਹਾਂਜੀ ਹਾਂਜੀ।
ਪਹਿਲਾਂ ਤਾਂ ਹੌਸਲਾ ਕਿਵੇਂ ਕੀਤਾ ਮਾਝੇ ਚ? New Holland ਕੰਬਾਈਨਾਂ ਬਹੁਤ ਘੱਟ ਲੈਂਦੇ ਆ ਲੋਕ, ਹਨਾ?
ਇਹ ਬਾਈ ਜੀ ਮੈਂ ਜੇ ਦੱਸਾਂ ਤੇ ਇਹ ਮੇਰੀ ਪਹਿਲੀ ਮਸ਼ੀਨ ਹੈ New Holland ਦੀ ਮਾਝੇ 'ਚ।
ਹੈਂ ਹੂੰ
ਮੈਂ ਦੋ ਹਜ਼ਾਰ ਵੀਹ ਮਾਡਲ ਆ, ਤੁਸੀਂ ਦੇਖ ਕੇ ਮਸ਼ੀਨ ਦੇਖ ਲਓ, ਤੁਹਾਨੂੰ ਆਪ ਪਤਾ ਲੱਗ ਜੂ, ਕੋਈ ਜੱਜ ਨਹੀਂ ਕਰ ਸਕਦਾ ਵੀਹ ਮਾਡਲ ਮਸ਼ੀਨ ਆ।
ਜੀ ਹੂੰ ਹੂੰ
ਇਹ ਦੂਜੀ ਦੂਜੀ ਮਸ਼ੀਨ ਨਾਲੋਂ ਦੂਆ ਤੀਆ ਕੰਮ ਕਰ ਜਾਂਦੀ ਆ।
ਤੇ ਬਾਈ ਜਦੋਂ ਇਹ ਲੈ ਲਈ ਤੁਸੀਂ, ਹਾਲੈਂਡ ਲੈ ਲਈ, ਇਹ ਸੀਗੀ ਫੋਰ ਬਾਈ ਟੂ, ਫਿਰ ਮੱਕੀ ਦਾ ਕੰਮ ਸ਼ੁਰੂ ਕੀਤਾ ਹੋਊਗਾ, ਕੰਮ ਨਹੀਂ ਕਰਦੀ ਹੋਣੀ।
ਹਾਂਜੀ। ਨਹੀਂ, ਆਪਾਂ ਨੂੰ ਇਹੀ ਦਿੱਕਤ ਆਉਂਦੀ ਸੀ ਵੀ ਜਦੋਂ ਬਾਰਿਸ਼ ਹੋ ਜਾਂਦੀ ਸੀ ਤੇ ਫਿਰ ਦਿੱਕਤ ਆਉਂਦੀ ਸੀ, ਚੱਲ ਜਾਂਦੀ ਸੀ ਥੋੜ੍ਹੇ ਬਹੁਤ, ਬਟ ਫੋਰ ਬਾਈ ਫੋਰ ਵਾਲਾ ਕੰਮ ਫਿਰ ਉੱਤੋਂ ਕੰਮ ਰਹਿ ਜਾਂਦਾ ਸੀ।
ਹਾਂਜੀ ਜੀ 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 ਜੀ
ਫਿਰ ਸਾਡਾ ਵਿਚਾਰ ਸੀ ਬੜੇ ਚਿਰ ਦਾ, ਪਰ ਇਹਨੂੰ ਕੋਈ ਲਾਉਂਦਾ ਨਹੀਂ ਸੀ।
ਜੀ ਹਾਂਜੀ, ਇਹਨੂੰ ਲੱਗਦਾ ਹੀ ਨਹੀਂ ਅਸਲ ਦੇ ਵਿੱਚ।
ਠੀਕ ਹੈ ਜੀ। ਹਾਂਜੀ ਹਾਂਜੀ, ਕਿਉਂਕਿ ਇਹਦੀ ਕਾਊਂਟਰ ਸ਼ਾਫਟ ਦੀ ਬਹੁਤ ਦਿੱਕਤ ਆ।
ਹਾਂਜੀ ਜੀ।
ਉਹ ਦੁਬਾਰਾ ਤੋਂ ਫਿਰ ਆਪਣੇ ਬਾਈ ਜਿਹੜੇ ਆ, ਇਹਨਾਂ
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਯਾਰ ਉਹ ਬੰਦੇ ਲਾ ਦੇਣਗੇ ਯਾਰ, ਵੀ ਫਲਾਨਾ ਬੰਦਾ ਜੁਗਾੜ ਕਰ ਦੂ, ਫਿੱਟ ਕਰ ਦੂਗਾ, ਕੰਪਨੀ ਵਰਗੀ ਫਿਟਿੰਗ ਕਰ ਦੂ?
ਇਹਨਾਂ ਬਾਈਆਂ ਦਾ ਨਾ ਬਹੁਤ ਮੈਂ ਨਾਂ ਸੁਣਿਆ ਸੀ, ਤੇ ਮੈਂ ਇੱਧਰ ਕਪੂਰਥਲੇ ਆਇਆ ਸੀ, ਇੱਕ ਦਿਨ ਸਵਾਬਾਂ ਨਾਲ ਇਹਨਾਂ ਨਾਲ ਮੇਲ ਹੋ ਗਿਆ।
ਜੀ ਜੀ ਜੀ
ਜਦੋਂ ਮੇਲ ਹੋਇਆ, ਮੈਂ ਬਾਈ ਨੂੰ ਦੱਸੀ ਸਾਰੀ ਪ੍ਰੋਬਲਮ ਦੱਸੀ ਆਪਣੀ, ਤੇ ਬਾਈ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਆਪਣੀ ਸਪੋਰਟ ਕਰੋ, ਅਸੀਂ ਤੁਹਾਡੇ ਨਾਲ ਆ।
ਜੀ ਜੀ
ਤੇ ਫਿਰ ਜਿੱਥੇ ਜਿੱਥੇ ਬਾਈਆਂ ਨੂੰ ਲੋੜ ਸੀ ਹੈਲਪ ਦੀ, ਉਹ ਮੈਂ ਕੀਤੀ।
ਜੀ।
ਬਾਕੀ ਬਾਈਆਂ ਨੇ ਤਿੰਨ ਦਿਨ ਦੇ ਵਿੱਚ ਮੈਨੂੰ ਮਸ਼ੀਨ ਰੈਡੀ ਕਰਕੇ ਦਿੱਤੀ।
ਪਰਫਾਰਮੈਂਸ ਕਿਵੇਂ ਆ ਉਦੋਂ ਬਾਅਦ ਜਦੋਂ ਫੋਰ ਬਾਈ ਫੋਰ ਲੱਗ ਗਿਆ, ਤੋਰੇ ਚ, ਤੇਲ ਚ, ਤੇਲ ਬਾਹਲਾ ਖਾਣ ਲੱਗ ਗਈ ਹੋਊ?
ਨਾ ਜੀ ਨਾ ਜੀ, ਇਹ ਪਹਿਲਾਂ ਨਹੀਂ ਦੱਬ ਸੀ ਤੇ ਹੁਣ ਹੁਣ ਤੇ ਬਹੁਤ ਜ਼ਿਆਦਾ ਹੀ ਸਪੀਡ ਹੋ ਗਈ ਇਹਦੀ।
ਹੈਂ
ਫੋਰ ਬਾਈ ਫੋਰ ਲੱਗਣ ਨਾਲ ਦੱਬ ਮੰਨਦੀ ਨਹੀਂ ਸੀ।
ਹੁਣ ਮਤਲਬ ਤੇਲ ਉਦੋਂ ਘੱਟ ਖਾਣ ਲੱਗ ਗਈ ਹੋਊ, ਕਿਉਂਕਿ ਹੁਣ ਹੁਣ ਉਹ ਟਾਇਰ ਨਹੀਂ ਘੁਮਾਉਂਦੀ, ਹੁਣ ਉਹ ਕੰਮ ਕਰੀ ਜਾਂਦੀ ਆ ਲਗਾਤਾਰ।
ਹਾਂਜੀ ਹਾਂਜੀ, ਸਲਿੱਪ ਨਹੀਂ ਵੱਜਦਾ। ਹਾਂਜੀ, ਲਗਾਤਾਰ ਹੀ
ਤਾਂ ਤੇ ਟਾਇਰਾਂ ਦੇ ਚੱਕਰ ਚੁੱਕਰ ਸਹੀ ਰਲ ਗਏ ਆ?
ਬਿਲਕੁਲ ਇੱਕਦਮ ਚੱਕਰ ਮੈਚ ਆ।
ਕਿਉਂਕਿ ਫੋਰ ਬਾਈ ਫੋਰ ਲਾ ਵੀ ਬੰਦੇ ਦਿੰਦੇ ਤੇ ਚੱਕਰ ਨਹੀਂ ਮਿਲਦੇ, ਬਥੇਰਾ ਬੰਦੇ ਨੇ ਕੋਸ਼ਿਸ਼ ਕੀਤੀ ਆ, ਹਨਾ?
ਐਕਚੁਅਲੀ ਜੇ ਚੱਕਰ ਨਾ ਮੈਚ ਹੋਣ ਨਾ ਤਾਂ ਗੇਅਰ ਭੰਨਦੀ ਆ ਮਸ਼ੀਨ।
ਹਾਂਜੀ ਹਾਂ, ਫਿਰ ਭੰਨ ਦਿੰਦੀ ਆ।
ਠੀਕ ਹੈ ਜੀ, ਤੁਹਾਡੇ ਤੁਹਾਡੇ ਸਾਹਮਣੇ ਚੱਲਦੀ ਪਈ ਆ, ਇਹ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ।
ਜੀ।
ਤੀਜਾ ਦਿਨ ਅੱਜ ਮੈਨੂੰ।
ਇਹ ਤਾਂ ਹੀ ਪ੍ਰੀਤ ਚੱਲਦੀ ਲੈ, ਹੈਂ ਦੇਖ ਤੋਰਾ ਦੇਖ ਲੈ।
ਰਸ਼ੀਅਨ ਟੈਂਕ ਦੇ ਵਾਂਗੂ ਚੱਲਦੀ ਹੈ।
ਹਾਂ, ਜਾਂਦੀ ਆ ਖਾਜੂ ਖਾਜੂ ਕਰਦੀ, ਹੈਂ ਖਾਜੂ ਖਾਜੂ ਕਰਦੀ ਜਾਂਦੀ ਆ, ਦੇਖ ਚੜ੍ਹਦੀ ਜਾਂਦੀ ਆ ਉੱਤੇ। ਹੁਣ ਬਾਣ ਫੁੱਲ ਗਿੱਲਾ, ਫੁੱਲ ਗਿੱਲਾ ਮੀਂਹ ਪਿਆ, ਅੱਜ ਮੀਂਹ ਪਿਆ, ਤੁਸੀਂ ਇਹ ਦੇਖ ਲਓ, ਤੇ ਧੱਕਦੀ ਤੁਰੀ ਜਾਂਦੀ ਆ। ਅਸਲ ਦੇ ਵਿੱਚ ਕਾਰਨ ਕੀ ਆ ਕਿ ਹਿੱਸਾ ਵਧੀਆ ਲੱਗਿਆ ਹੋਇਆ। ਕਿੰਨੇ ਕੁ ਐਸਟੀਮੇਟ ਕਿੰਨੇ ਕੁ ਚ ਲੱਗਦਾ, ਆਪਾਂ ਵੀ ਪੁੱਛਦੇ ਆ ਮਾਲਕਾਂ ਨੂੰ ਤੇ ਨਾਲ ਦੀ ਨਾਲ ਆਪਾਂ ਗੱਲਬਾਤ ਕਰਦੇ ਆ, ਸਾਰੀ ਤੁਹਾਨੂੰ ਸਮਝਾਉਂਦੇ ਆ ਕਿਵੇਂ ਲੱਗੂ, ਕਿਵੇਂ ਗੱਲਬਾਤ ਹੋਊਗੀ। ਜਿਹੜੀ ਨਾ ਇੱਕ ਪ੍ਰੋਬਲਮ ਹੋਰ ਬਹੁਤ ਆਉਂਦੀ ਹੁੰਦੀ ਆ ਜਦੋਂ ਆਪਣੇ ਫੋਰ ਬਾਈ ਟੂ ਹੁੰਦਾ, ਉਹ ਮਗਰਲੇ ਪਾਸਿਓਂ ਪਰੇ ਉਰੇ ਨੂੰ ਜਾਈ ਜਾਂਦੀ, ਉਹਦੇ ਨਾਲ ਛੱਲੀਆਂ ਦਾ ਥੱਲੇ ਨੁਕਸਾਨ ਬਹੁਤ ਕਰਦੀ ਆ, ਇੱਕ ਲੀਹ 'ਚ ਨਹੀਂ ਜਾਂਦੀ।
ਇੱਕ ਲੀਚ ਨਹੀਂ ਜਾਂਦੀ ਮਸ਼ੀਨ।
ਇਹਨਾਂ ਦਾ ਜਾਂਦਾ ਇਹ ਬਹੁਤ ਜ਼ਿਆਦਾ ਫਾਇਦਾ ਵੀ ਇਹ ਤਿਲਕਦੀਆਂ ਨਹੀਂ ਜਿਹੜੀਆਂ ਫੋਰ ਬਾਈ ਫੋਰ ਆ। ਫੋਰ ਬਾਈ ਫੋਰ ਨੂੰ ਕੰਮ।
ਮੈਨੂੰ ਸ਼ੌਂਕ ਸੀ ਬਾਈ ਜੀ, ਮੈਨੂੰ ਬਹੁਤ ਟਾਈਮ ਦਾ ਸ਼ੌਂਕ ਸੀ, ਤੋ ਮੈਂ ਇਹ ਚੀਜ਼ ਲਈ ਬਹੁਤ ਚਿਰ ਦਾ ਟਰਾਈ ਕਰਦਾ ਪਿਆ ਸੀ, ਬਟ ਕੋਈ ਵੀ ਕਿਤੇ ਨਾ ਆਪਾਂ ਨੂੰ ਇਹਦਾ ਸੋਲੂਸ਼ਨ ਨਹੀਂ ਸੀ ਮਿਲਦਾ ਪਿਆ।
ਹਾਂਜੀ ਜੀ ਜੀ ਹੂੰ
ਬਟ ਮਾਲਕ ਨੇ ਕਿਰਪਾ ਕੀਤੀ ਤੇ ਬਾਈਆਂ ਨੇ ਸਪੋਰਟ ਕੀਤੀ ਤੇ ਸਾਰਾ ਕੁਝ ਹੋ ਗਿਆ।
ਜੀ। ਬੰਦਾ ਮਾਲਕ ਦੀ ਕਿਰਪਾ ਆ, ਬੰਦੇ ਦੀ ਨੀਅਤ ਹੋਣੀ ਚਾਹੀਦੀ ਹੈ, ਹਨਾ।
ਬਾਕੀ ਸਰਪੰਚ ਸਾਹਿਬ ਨਾਲ ਨੇ।
ਸਰਪੰਚ ਸਾਹਿਬ ਕਿਵੇਂ ਆ ਜੀ ਕੰਮ ਬੰਦਿਆਂ ਦਾ ਕਿਵੇਂ ਆ? ਪਹਿਲਾਂ ਬਾਅਦ ਚ ਹੀ ਪੁੱਛਾਂਗੇ ਉਹਨਾਂ ਤੋਂ, ਤੁਸੀਂ ਬੰਦਿਆਂ ਬਾਰੇ ਰਿਵਿਊ ਦਿਓ ਵੀ ਕਿਵੇਂ ਕੰਮ ਕਰਕੇ ਦਿੱਤਾ, ਕਿਵੇਂ ਲੱਗਿਆ, ਤੁਹਾਡੀ ਤਾਂ ਜ਼ਿੰਦਗੀ ਲੰਘ ਗਈ ਹੈ ਕੰਮਾਂ 'ਚ।
ਕੰਮ ਨੇ ਕੰਮ ਬਹੁਤ ਵਧੀਆ ਕੀਤਾ ਹੈ, ਤਸੱਲੀ ਬਖਸ਼ ਆ, ਸਹੀ ਚੱਲਣ ਡਿਆ।
ਜੀ ਜੀ। ਜੇ ਫੋਨ ਫਾਨ ਕਰਦੇ ਆ ਗੱਲ ਸੁਣਦੇ ਆ, ਹਨਾ ਜੀ?
ਹਾਂਜੀ ਹਾਂਜੀ
ਕਿਉਂਕਿ ਬੰਦੇ ਨੂੰ ਕਈ ਵਾਰੀ ਪ੍ਰੋਬਲਮ ਆਉਂਦੀ ਆ, ਬੰਦਾ ਮੂਹਰੋਂ ਗੱਲ ਨਾ ਸੁਣਦਾ ਹੋਵੇ।
ਹਾਂਜੀ ਹਾਂ, ਸੁਣਦੇ ਆ, ਸੁਣ ਕਰਤਾ।
ਟਾਈਮ ਨਾ ਕਰਤਾ ਸੀ ਮਤਲਬ ਤੁਸੀਂ
ਚਲੋ ਕੁਝ ਹੁੰਦਾ ਥੋੜ੍ਹਾ ਬਹੁਤਾ ਤਾਂ ਫਰਕ ਪੈ ਹੀ ਸਕਦਾ, ਜਿਹੜੇ ਕੰਮ ਇਕੱਠਾ ਕਰਨਾ ਹੁੰਦਾ ਹੋ ਵੀ ਸਕਦਾ ਹੈ ਵਾਧਾ ਘਾਟਾ।
ਵੀ ਇੱਕ, ਹਾਂ ਵੀ ਇੱਕ ਦਿਨ ਲੇਟ ਵੀ ਹੋ ਸਕਦਾ ਹੁੰਦਾ, ਪਰ ਕੁੱਲ ਮਿਲਾ ਕੇ ਉਹਨਾਂ ਨੇ ਤੁਹਾਨੂੰ ਦੇਤੀ ਆ ਮਸ਼ੀਨ ਵਧੀਆ ਚੱਲਦੀ ਕਰਕੇ ਦੇ ਦਿੱਤੀ, ਤੁਹਾਡਾ ਮਨ ਖੁਸ਼ ਆ।
ਆ ਦੇ ਤੀ ਮਸ਼ੀਨ, ਖੁਸ਼ ਬਿਲਕੁਲ ਠੀਕ।
ਚਲੋ ਫਿਰ ਪੁੱਛਦੇ ਆ ਪ੍ਰੀਤ, ਉਹ ਬਾਈ ਨੂੰ ਪੁੱਛਦੇ ਆ ਜਿਹਨੇ ਲਾ ਕੇ ਦਿੱਤਾ ਹਿੱਸਾ, ਉਹਦੇ ਨਾਲ ਗੱਲ ਨਿਬੜੂਗੀ ਅਸਲ ਦੇ ਵਿੱਚ ਪੈਸਿਆਂ ਪੂਸਿਆਂ। ਆਪਾਂ ਮਿਲਦੇ ਆ ਪ੍ਰਵੀਨ ਬਾਈ ਨੂੰ। ਅਸਲ ਦੇ ਵਿੱਚ ਪ੍ਰਵੀਨ ਬਾਈ ਹੁਣਾਂ ਨੇ ਕੰਮ ਕੀਤਾ ਫੋਰ ਬਾਈ ਫੋਰ ਦਾ। ਪ੍ਰਵੀਨ ਬਾਈ ਕਮਾਲ ਹੋ ਗਈ ਯਾਰ, ਤੁਹਾਡਾ ਜਿਹੜਾ ਕੰਮ ਆ ਨਾ ਯਾਰ ਮੈਨੂੰ ਪਸੰਦ ਬਹੁਤ ਆਇਆ।
ਜੀ
ਅਸਲ ਦੇ ਵਿੱਚ ਨਾ New Holland ਦੀ ਕੰਬਾਈਨ ਆ, ਜਿੰਨੀ ਵੀ ਰਿਵਿਊ ਮਿਲਦੇ ਆ ਬਈ ਇਹ ਇਹਨਾਂ ਤੇ ਲੱਗਦਾ ਹੀ ਨਹੀਂਗਾ।
ਜੀ ਜਨਾਬ।
ਇਹਨਾਂ ਤੇ ਲਾਉਣ ਵਾਲਾ ਕੀ ਸਿਸਟਮ ਆ ਇਹਨਾਂ ਦਾ, ਕੀ ਨਹੀਂ ਮਿਲਦਾ ਆਮ ਬੰਦੇ, ਆਮ ਬੰਦਾ ਕਿਉਂ ਨਹੀਂ ਲਾ ਸਕਦਾ? ਕਿਉਂਕਿ ਜਦੋਂ ਦੂਜੀਆਂ ਤੇ ਲਾ ਦਿੰਦੇ, ਇਹ ਤੇ ਕਾਹਤੋਂ ਨਹੀਂ ਲੱਗਦਾ ਲੋਕ?
ਭਾਜੀ ਪਹਿਲੀ ਤਾਂ ਗੱਲ ਤਕਰੀਬਨ ਇਹਦਾ ਗੇਅਰ ਦਾ ਸਮਾਨ ਉਰੇ ਹੈ ਨਹੀਂਗਾ ਇਸ ਪੰਜਾਬ ਜਾਂ ਹਰਿਆਣਾ ਕਿਸੇ ਮਾਰਕੀਟ 'ਚ।
ਹਾਂਜੀ ਹਾਂਜੀ ਜੀ
ਦੂਜਾ ਨੰਬਰ ਇਹਨਾਂ ਦੀ ਜਿਹੜੀ ਜੋ ਵੀ ਚੀਜ਼ ਆਉਂਦੀ ਆ ਭਾਜੀ ਉਹ ਬਾਹਰੋਂ ਆਉਂਦੀ ਆ।
ਜੀ
ਫੋਰ ਬਾਈ ਫੋਰ ਲੱਗ ਕੇ ਇਹ ਮਸ਼ੀਨ ਪੰਜਾਬ ਦੇ ਵਿੱਚ ਇੱਕ ਪੀਸ ਆ, ਹੋਰ ਕੋਈ ਆਇਆ ਨਹੀਂ ਪਹਿਲਾਂ ਤਾਂ।
ਜੀ ਜੀ
ਉਸ ਤੋਂ ਬਾਅਦ ਭਾਜੀ ਬੜੀ ਹਿੰਮਤ ਲਾ ਲਓ ਸਾਡੀ ਜੁਟ ਗਈ ਨੇ, ਬੜੇ ਸਾਲ ਦੇ ਅਸੀਂ ਲੱਗ ਰਹੇ ਤੇ ਪਿੱਛੇ ਭਕਾਈ ਕਰਦੇ, ਅੱਜ ਸਾਨੂੰ ਸਕਸੈਸ ਮਿਲੀ ਆ ਭਾਜੀ ਇਹਦੇ ਵਿੱਚ।
ਜੀ ਜੀ ਜੀ
ਤੇ ਤਕਰੀਬਨ ਹੁਣ ਤੱਕ ਮੈਂ ਐਸ ਐਮ ਐਸ ਤੇ ਫੋਰ ਬਾਈ ਫੋਰ ਪੰਜ ਸੌ ਮਸ਼ੀਨਾਂ ਕਵਰ ਕਰ ਚੁੱਕਿਆ।
ਜੀ।
ਉਦੋਂ ਬਾਅਦ ਜਾ ਕੇ ਕਿਤੇ ਭਾਜੀ ਆਹ ਸਮੇਂ ਤੇ ਪਹੁੰਚਿਆ ਸੀ।
ਮਤਲਬ ਤੁਸੀਂ ਇਹਦੇ ਫਿਰ ਕੀ ਕੀਤਾ ਕਿ ਇਹਦਾ ਗੇਅਰ ਆਪ ਬਣਾਇਆ, ਮਿਲਦਾ ਤਾਂ ਹੈ ਨਹੀਂ।
ਭਾਜੀ ਇਹਦਾ ਸਾਰਾ ਕੁਝ ਆਪਾਂ ਡਿਵੈਲਪ ਕਰਿਆ, ਨਾ ਇਹਦੀ ਕਾਊਂਟਰ ਮਿਲਦੀ ਆ ਉਹ ਆਪਾਂ ਡਿਵੈਲਪ ਕਰੀਏ।
ਜੀ ਜੀ
ਆਰਪੀਐਮ ਭਾਜੀ ਇਹਦੇ ਚਾਰ ਪੰਜ ਦਿਨ ਤੱਕ ਮੰਨ ਲਓ ਇਹਨਾਂ ਭਾਜੀ ਲਵੇ ਆ ਗਏ, ਕਦੇ ਬਾਗੇ ਕਦੇ ਆ ਕੇ ਕਦੇ ਬਾਗੇ, ਤੇ ਉਹ ਫਿਰ ਆਰਪੀਐਮ ਕੱਢੇ ਜੀ ਭਾਜੀ ਚੱਕਰ ਨਾ ਚੱਕਰ।
ਹੂੰ ਚੱਕਰ ਨਾ ਚੱਕਰ ਲਾਉਣ ਵਾਲਾ। ਹੂੰ
ਫਿਰ ਅਸੀਂ ਚੱਕਰ ਨਾ ਚੱਕਰ ਲਾ ਕੇ ਭਾਜੀ ਫਿਰ ਇਹਨਾਂ ਨੂੰ ਭਾਜੀ ਨੂੰ ਕਿਹਾ ਵੀ ਤੁਸੀਂ ਹਜੇ ਪੇਮੈਂਟ ਸਾਈਡ ਤੇ ਰੱਖ ਦਿਓ, ਪਹਿਲਾਂ ਟਰਾਇਲ ਦੇਖ ਲਓ, ਫਿਰ ਲਾਵਾਂਗੇ ਬਾਅਦ ਚ, ਆਪਾਂ ਪਹਿਲਾਂ ਲੈਂਦੇ।
ਹੂੰ ਹੂੰ
ਉਦੋਂ ਬਾਅਦ ਭਾਜੀ ਇਹਨਾਂ ਨੂੰ ਫਿਰ ਅਸੀਂ ਜਦੋਂ ਲਾ ਕੇ ਇੱਕ ਟਰਾਇਲ ਲੈ ਕੇ, ਮੈਂ ਕਿਹਾ ਭਾਜੀ ਤੁਸੀਂ ਚਲਾਓ ਪਹਿਲਾਂ ਇਹਨੂੰ, ਵਰਤੋ, ਦੇਖੋ ਕੀ ਚੀਜ਼ ਹੈ, ਤੁਹਾਨੂੰ ਲੱਗਦਾ ਵੀ ਇਹ 'ਚ ਕੋਈ ਕਮੀ ਹੈ ਤਾਂ ਬੈਠੇ ਆ।
ਜੀ ਜੀ ਜੀ
ਸਾਰਿਆਂ ਨਾਲੋਂ ਵੱਡੀ ਗੱਲ ਤਾਂ ਭਾਜੀ ਚ ਆਰ ਪੀ ਐਮ ਦੀ ਬਹੁਤ ਵੱਡੀ ਮਿਹਨਤ ਜਿਹੜੀ ਆਰ ਪੀ ਐਮ ਤੇ ਲੱਗੇ ਸਾਡੀ।
ਜੀ ਉਹ ਹੈ ਹੀ ਸਾਰਾ ਕੁਝ, ਉਹਨੇ ਗੇਅਰ ਗੂਰ ਸਾਰਾ ਕੁਝ ਭੰਨ ਦੂਗੀ, ਭੰਨ ਦੂਗੀ।
ਭੰਨ ਦੇਣਾ ਭਾਜੀ, ਤੁਹਾਨੂੰ ਪਤਾ ਵੀ ਆਪ ਆਊਟ ਚੱਲ ਨਹੀਂ ਸਕਦਾ।
ਹਾਂ ਹਾਂ, ਉਹਨੇ ਸਭ ਕੁਝ ਭੰਨ ਦੇਣਾ
ਤੇ ਹਾਂ, ਇਹ ਇੰਨੀ ਕੁ ਰਿਸਰਚ ਤੋਂ ਬਾਅਦ ਸਾਡੇ ਲਈ ਵੀ ਇਹ ਪਹੁੰਚਿਆ। ਮੈਂ ਤਕਰੀਬਨ ਰਾਜਸਥਾਨ ਦੇ ਵਿੱਚੋਂ ਹੋਰ ਵੀ ਤਕਰੀਬਨ ਸਾਰੇ ਕਿਤੇ ਮੈਂ ਸਾਰੀਆਂ ਸਟੇਟਾਂ ਮੈਂ ਘੁੰਮ ਚੁੱਕਿਆ ਇਸ ਕੰਮ ਦੇ ਵਿੱਚ, ਪਰ ਪੰਜਾਬ ਦਾ ਜਿਹੜਾ ਇਹ ਇਲਾਕਾ ਸੀ ਇੱਥੇ ਆ ਕੇ ਬੜੀ ਮੁਸ਼ਕਲ ਪੈਂਦੀ ਸੀ, ਕਿਉਂਕਿ ਉਰੇ ਆਪਣੇ ਜ਼ਮੀਨ ਤੁਹਾਨੂੰ ਪਤਾ ਕੈਸੀ ਹੈ, ਫੋਰ ਬਾਈ ਫੋਰ ਤੋਂ ਬਿਨਾਂ ਉਰੇ ਸਰਦਾ ਨਹੀਂ ਬਿਲਕੁਲ ਵੀ।
ਜੀ। ਮੱਕੀ ਵਾਲਾ ਕੰਮ ਆ। ਹੂੰ ਹੂੰ
ਤੇ ਹਾਲੈਂਡ ਜਿੰਨੀ ਕੁ ਵੀ ਉਰੇ ਮੈਨੂੰ ਲੱਗਦਾ ਸ਼ਾਇਦ ਉਰੇ ਹੈਗੀ ਆ ਆਪਣੇ ਪੰਜਾਬ ਦੇ ਵਿੱਚ, ਸਾਰੀ ਟੂ ਵੀਲ ਹੈ, ਫੋਰ ਵੀਲ ਹੈ ਹੀ ਨਹੀਂ।
ਹੂੰ ਫੋਰ ਵੀਲ ਹੈ ਹੀ ਨਹੀਂ ਕੰਪਨੀ ਵੱਲੋਂ ਆਪਣੇ ਇੰਡੀਆ ਦੇ ਵਿੱਚ, ਫੋਰ ਵੀਲ ਵੇਚਦੇ ਹੀ ਨਹੀਂ, ਉਹ ਵੇਚਦੇ ਹੀ ਨਹੀਂ। ਤੇ ਜਿੰਨੇ ਬੰਦੇ ਹੈਗੇ ਆ ਹਾਲੈਂਡ ਵਾਲੇ, ਉਹ ਕਰਾਉਣਾ ਚਾਹੁੰਦੇ ਆ, ਇਹਨੂੰ ਕਰਾਉਣਾ ਚਾਹੁੰਦੇ ਆ।
ਕਰਾਉਣਾ
ਤੇ ਆਹ ਬੰਦਾ ਹੈ ਜਿਹੜਾ ਸਕਸੈਸ ਪਾ ਚੁੱਕਿਆ, ਜਿਹਨੇ ਕਾਠੀ ਪਾ ਲਈ ਆ ਹਾਲੈਂਡ ਤੇ, ਆਪਾਂ ਇਹ ਕਹਿ ਸਕਦੇ ਆ ਕਿ ਕਾਠੀ ਪੈ ਗਈ ਆ ਬਾਈ।
ਜੀ। ਬਿਲਕੁਲ
ਜੇ ਬਾਕੀ ਸਾਰੀਆਂ ਤੇ ਹੀ ਲੱਗ ਜਾਂਦੇ ਆ ਫਿਰ ਇਹਦਾ ਮਤਲਬ?
ਜੀ, ਸਾਰੇ ਬ੍ਰਾਂਡ ਪੂਰਾ ਨਾਭਾ। ਹੁਣ ਤਾਂ ਸਾਰੇ ਇੱਕ ਬ੍ਰਾਂਡ ਬਾਹਰ ਸੀ, ਉਹ ਵੀ ਪੂਰਾ ਹੋ ਗਿਆ ਵਿੱਚੋਂ, ਪਰਮਾਤਮਾ ਨੇ ਉਹ ਵੀ ਚਲੋ ਆਪਣਾ ਉਹ ਕਰਤਾ।
ਹਾਂਜੀ ਹਾਂਜੀ, ਵੀ ਮਤਲਬ ਟੋਟਲ ਆਪਾਂ ਕਹਿ ਸਕਦੇ ਵੀ ਹੁਣ ਇੰਡੀਆ ਦੇ ਵਿੱਚ ਚੱਲਣ ਵਾਲੀ ਹਰੇਕ ਕੰਬਾਈਨ ਤੇ ਫੋਰ ਬਾਈ ਫੋਰ ਲੱਗ ਜੂਗਾ।
ਟੋਟਲ ਟੋਟਲ ਬਿਲਕੁਲ ਸਰ।
ਕੱਲਾ ਫੋਰ ਬਾਈ ਫੋਰ ਲਾਉਨੇ ਜਾਂ ਕੋਈ ਹੋਰ ਵੀ ਲਾ ਦਿੰਦੇ ਆ?
ਅਸੀਂ four by four, S M S, cutter ਤੇ motor, A C cabin, G P S system, ਇਹ ਸਾਰਾ ਅਸੈਸਰੀ ਦਾ ਕੰਮ ਸਾਰਾ
ਅੱਛਾ ਜੀ, ਅੱਛਾ, ਤੁਸੀਂ ਸਾਰਾ ਹੀ ਕਰ ਦਿੰਦੇ ਆ।
ਸਾਰਾ। ਤੇ ਸਾਰਿਆਂ ਨਾਲੋਂ ਪਲੱਸ ਸਰ ਇੱਕ ਮੈਂ ਤੁਹਾਡੀ ਗੱਲ ਕਰਦਾ, ਸਾਰਿਆਂ ਨਾਲੋਂ ਪਲੱਸ ਚੀਜ਼ ਇਹ ਹੈ, ਜਿਸ ਲੋਕੇਸ਼ਨ ਤੇ ਤੁਸੀਂ ਹੈਗੇ ਹੋ ਉਸ ਲੋਕੇਸ਼ਨ ਤੇ ਆ
ਤੇ ਹੂੰ ਜੀ ਫਿੱਟ ਕਰ ਦੇਣਾ।
ਓਕੇ
ਤੁਸੀਂ ਮੰਨ ਲਓ ਮੇਰੇ ਕੋਲੇ ਕੰਬਾਈਨ ਆ ਕੋਈ ਹੋਰ ਕੰਪਨੀ ਦੀ, ਮੈਂ ਤੁਹਾਨੂੰ ਫੋਨ ਕਰਤਾ ਵੀ ਮੇਰੇ ਕੋਲੇ ਆਹ ਕੰਬਾਈਨ ਆ, ਆਹ ਮਾਡਲ ਆ, ਮੈਨੂੰ ਜੀ ਮੇਰਾ ਹਿੱਸਾ ਬਣਾ ਲਿਓ, ਮੈਂ ਤੁਹਾਨੂੰ ਕੋਈ ਐਡਵਾਂਸ ਪਾਤਾ, ਤੁਸੀਂ ਉਸ ਤੋਂ ਬਾਅਦ ਉਹ ਬਣਾ ਲਿਆਏ।
ਜੀ। ਬਿਲਕੁਲ
ਸ਼ੁਰੂ ਕਿੱਥੋਂ ਕੁ ਹੋ ਜਾਂਦਾ? ਪੈਸੇ ਕਿੰਨੇ ਕੁ ਲੱਗ ਜਾਂਦੇ ਯਾਰ? ਵੈਸੇ ਤਾਂ ਗੱਲ ਲੋਹੇ ਤੇ ਵੀ ਡਿਪੈਂਡ ਕਰਦੀ ਆ ਹਨਾ, ਦੂਰੀ ਤੇ ਵੀ ਡਿਪੈਂਡ ਕਰਦੀ ਆ, ਕੰਬਾਈਨ ਤੇ ਵੀ ਡਿਪੈਂਡ ਕਰਦੀ ਆ, ਪਰ ਫਿਰ ਵੀ ਸ਼ੁਰੂ ਕਿੱਥੋਂ ਹੋ ਜਾਂਦਾ?
ਬਿਲਕੁਲ ਲੋਕੇਸ਼ਨ ਤੇ ਡਿਪੈਂਡ ਕਰਦੇ, ਹਾਂ ਦੂਰੀ ਤੇ ਆ ਬਿਲਕੁਲ। ਸ਼ੁਰੂ ਸਰ ਆਪਾਂ ਮੰਨ ਕੇ ਚਲੋ ਵੀ ਢਾਈ ਲੱਖ ਤੋਂ ਲੈ ਕੇ ਤਿੰਨ ਲੱਖ ਦੇ ਵਿੱਚ ਵਿੱਚ ਆਪਾਂ ਸਿਸਟਮ ਲਾ ਦਾਂਗੇ।
ਜੀ ਜੀ ਮਤਲਬ ਢਾਈ ਤੋਂ ਤਿੰਨ ਦੇ ਵਿਚਾਲੇ ਅਗਲੇ ਦਾ ਲੋਹੇ ਵਾਲੀ ਗੱਲ ਵੀ ਆ ਗਈ ਆ ਤੇ ਦੂਰੀ ਵਾਲੀ ਗੱਲ ਵੀ ਆ ਗਈ।
ਹਾਂਜੀ, ਦੂਰੀ ਵਾਲੀ ਗੱਲ ਇਹ ਵਿੱਚ ਆ ਸਰ ਉਹਦੇ।
ਠੀਕ ਹੈ ਜੀ। ਕਿਹੜੇ ਕਿਹੜੀਆਂ ਸਟੇਟਾਂ ਨੂੰ ਸਰਵਿਸ ਦਿੰਦੇ ਆ?
ਆਪਾਂ ਜੀ ਪੰਜਾਬ, ਹਰਿਆਣਾ, ਰਾਜਸਥਾਨ, ਉਸ ਜਿਹੜਾ ਇਲਾਕਾ ਹਿਮਾਚਲ ਦਾ ਵੀ ਹੈਗਾ
ਜੀ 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 ਮਤਲਬ ਜਿੰਨਾ ਇਲਾਕਿਆਂ ਦੇ ਵਿੱਚ ਆਪਣੇ ਕੰਬਾਈਨਾਂ ਚੱਲਦੀਆਂ ਉਹਨਾਂ ਨੂੰ ਸਰਵਿਸ ਤੁਸੀਂ ਦਿੰਦੇ ਆ।
ਚੱਲਦੇ ਆ ਬਿਲਕੁਲ।
ਬਾਅਦ ਦੇ ਵਿੱਚ ਬਾਈ ਜੇ ਕੋਈ ਦਿੱਕਤ ਆਵੇ, ਕੋਈ ਕੋਈ ਮਾੜੀ ਮੋਟੀ ਹਿੱਸੇ ਦੀ ਕੋਈ ਜ਼ਿੰਮੇਵਾਰੀ ਹੁੰਦੀ ਹੋਊ ਤੁਹਾਡੀ?
ਐਮ ਐਸ ਐਨ ਦੀ ਸਾਰਿਆਂ ਨਾਲੋਂ ਵੱਡੀ ਸਾਡੀ ਇਹੀ ਕੁਆਲਿਟੀ ਹੈ ਜੀ, ਸਰਵਿਸ ਦੇ ਵਿੱਚ ਸਾਡਾ ਬਹੁਤ ਜ਼ਿਆਦਾ ਵਧੀਆ ਰੋਲ ਹੈ।
ਜੀ
ਜਿੰਨੇ ਹੁਣ ਤੱਕ ਅਠਾਰਾਂ ਤੋਂ ਲੈ ਕੇ ਅਸੀਂ ਨੇ ਲਾਏ ਨੇ, ਅੱਜ ਤੱਕ ਕੋਈ ਨੈਗੇਟਿਵ ਕਮੈਂਟ ਸਾਡੇ ਲਵੇ ਆਇਆ ਨਹੀਂ ਵੀ ਸਾਡੇ ਬਾਈ ਹੋਰੀ ਪਹੁੰਚੇ ਨਹੀਂ ਜਾਂ ਕਦੇ ਗਏ ਨਹੀਂ।
ਜੀ ਜੀ ਜੀ
ਪਰਮਾਤਮਾ ਕਦੇ ਇਹੋ ਜਿਹਾ ਸਮਾਂ ਲਿਆਂਦਾ ਹੀ ਨਹੀਂ ਵੀ ਕਿਤੇ ਜ਼ਿਆਦਾ ਕਿਸੇ ਦਾ ਨੁਕਸਾਨ ਹੋ ਗਿਆ ਹੋਵੇ।
ਤੇ ਜਿੱਥੇ ਵੀ ਤੁਸੀਂ ਨੇ ਬੁਲਾਇਆ ਅਸੀਂ ਪਹੁੰਚੇ ਹਾਂ।
ਯਾਰ ਜੀ ਆ ਦੇਖ ਯਾਰ, ਸੜਕ ਵਾਂਗੂ ਯਾਰ ਪ੍ਰੀਤ ਤੁਰੀ ਫਿਰਦੀ ਆ, ਜਿਵੇਂ ਸੜਕ ਤੇ ਫਿਰਦੀ ਹੁੰਦੀ ਆ, ਸਿਰਫ ਇਹ ਫੋਰ ਬਾਈ ਫੋਰ ਤੇ ਤੇ ਸਹੀ ਚੱਕਰ ਮਿਲਣ ਦਾ ਕਹਾਣੀ ਆ, ਹਨਾ?
ਬਿਲਕੁਲ ਸਰ, ਬਿਲਕੁਲ
ਤੇ ਜਦੋਂ ਇਹਦੇ ਚੱਕਰ ਮਿਲ ਗਏ ਐ, ਟਾਇਰ ਨੂੰ ਟਾਇਰ ਖਹਿਣ ਲੱਗ ਗਿਆ, ਉਦੋਂ ਬਾਅਦ ਤੈਨੂੰ ਕੋਈ ਪਰਵਾਹ ਹੀ ਕੋਈ ਨਹੀਂ, ਬੇਪਰਵਾਹੀ ਨਾਲ ਤੁਰੀ ਫਿਰਦੀ ਆ, ਕਿ ਨਹੀਂ?
ਬੇਪਰਵਾਹ, ਬਿਲਕੁਲ ਬਿਲਕੁਲ ਬੇਪਰਵਾਹ।
ਤੇ ਜੇ ਕਿਸੇ ਵੀ ਸੱਜਣ ਨੇ ਲਵਾਉਣਾ ਹੋਵੇ, ਕਿੰਨਾ ਚਿਰ ਪਹਿਲਾਂ ਸੰਪਰਕ ਕਰ ਸਕਦਾ, ਕਿੰਨਾ ਚਿਰ ਪਹਿਲਾਂ ਕਹੇ, ਕਿੰਨੇ ਦਿਨਾਂ ਦੇ ਵਿੱਚ ਇਹ ਅਗਲੇ ਦੇ ਫਿੱਟ ਹੋ ਜੂ?
ਸਰਦਾਰ ਜੀ, ਪਹਿਲਾਂ ਤਾਂ ਗੱਲ ਇਹ ਹੈ ਵੀ ਆਪਣਾ ਜਿਹੜਾ ਕੰਮ ਹੈ ਸਾਰਾ ਬੁਕਿੰਗ ਤੇ ਹੈ।
ਜੀ
ਆਫ ਸੀਜ਼ਨ ਸੀਜ਼ਨ ਦੇ ਵਿੱਚ ਤੁਸੀਂ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਦੀ ਪਹਿਲਾਂ ਬੁਕਿੰਗ ਤੁਹਾਨੂੰ ਮਿਲੇਗੀ।
ਠੀਕ ਹੈ ਜੀ।
ਦਿੱਤੇ ਨੰਬਰਾਂ ਤੇ ਤੁਸੀਂ ਬੁਕਿੰਗ ਜਦੋਂ ਕਰਾਓਗੇ, ਕੁਛ ਐਡਵਾਂਸ ਪੈ ਗਿਆ, ਅਸੀਂ ਗੇਅਰ ਦੀ ਡਿਵੈਲਪਮੈਂਟ ਸ਼ੁਰੂ ਕਰ ਦਾਂਗੇ ਉਸੇ ਟਾਈਮ, ਕਿਉਂਕਿ ਮਸ਼ੀਨਾਂ ਦੇ ਭਾਜੀ ਪਾਰਟ ਅਲੱਗ-ਅਲੱਗ ਨੇ, ਕੰਪਨੀਆਂ ਅਲੱਗ-ਅਲੱਗ ਨੇ, ਸਭ ਦੇ ਅਲੱਗ-ਅਲੱਗ ਆਰਪੀਐਮ ਨੇ, ਸਭ ਦੇ ਅਲੱਗ-ਅਲੱਗ ਗੇਅਰ ਲੱਗਦਾ।
ਜੀ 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 ਜੀ
ਤੁਸੀਂ ਸਾਨੂੰ ਸਾਈ ਪਾਉਂਦੇ ਨੇ, ਕਸਟਮਰ ਸਾਨੂੰ ਕੋਈ ਸਾਈ ਪਾਉਂਦਾ, ਪਹਿਲਾਂ ਅਸੀਂ ਗੇਅਰ ਨੂੰ ਤਿਆਰ ਕਰਦੇ ਵੀ ਉਹਦਾ ਗੇਅਰ ਬਣਾ ਦਿਓ ਜੀ ਆਪ।
ਜੀ ਜੀ ਜੀ
ਤੇ ਉਸ ਤੋਂ ਬਾਅਦ ਭਾਜੀ ਸਾਨੂੰ ਪੰਦਰਾਂ ਜਾਂ ਵੀਹ ਦਿਨ ਦਾ ਟਾਈਮ ਦਿਓ, ਉਹਦੇ ਵਿੱਚ ਅਸੀਂ ਤੁਹਾਡੇ ਘਰ ਤੱਕ ਪਹੁੰਚਾਂਗੇ।
ਜੀ ਬਹੁਤ ਵਧੀਆ ਗੱਲ ਆ। ਤੇ ਬਾਈ ਹੋਣੀ ਜਿੱਥੇ ਤੁਹਾਡੀ ਕੰਬਾਈਨ ਆ, ਤੁਸੀਂ ਕੰਬਾਈਨ ਨਹੀਂ ਲਿਆਉਣੀ, ਇਹ ਕੰਬਾਈਨ ਕੋਲੇ ਆਉਣਗੇ, ਇਹ ਕੰਬਾਈਨ ਕੋਲੇ ਆਉਣਗੇ, ਫਿੱਟ ਕਰਕੇ ਜਾਣਗੇ, ਉਹਨੂੰ ਤੁਸੀਂ ਪੂਰਾ ਟਰਾਇਲ ਕਰਕੇ ਜਾਣਗੇ।
ਇਹ ਕਮਾਲ
ਜਦੋਂ ਤੁਹਾਡੀ ਮਨ ਦੀ ਸੰਤੁਸ਼ਟੀ ਹੋਗੀ, ਤੁਸੀਂ ਕਹਿ ਦੋਗੇ ਵੀ ਬਾਈ ਸਾਡਾ ਹੁਣ ਤੁਸੀਂ ਖੜਾ ਛੱਡੋ, ਅਸੀਂ ਆਪ ਕਰ ਸਕਦੇ ਹਾਂ, ਉਦੋਂ ਤੁਹਾਡਾ ਖੜਾ ਛੱਡਣਗੇ।
ਛੱਡੋ, ਬਿਲਕੁਲ ਉਦੋਂ ਖੜਾ ਛੱਡਾਂਗੇ ਜੀ।
ਬਾਈ ਤੁਹਾਡਾ ਮੇਨ ਦਫ਼ਤਰ ਕਿੱਥੇ ਹੈ ਜੇ ਬੰਦੇ ਨੂੰ ਤੁਹਾਨੂੰ ਮਿਲਣਾ ਹੋਵੇ, ਕਦੇ ਤੁਰੇ ਜਾਂਦੇ ਨੇ, ਕਦੇ ਜਾਣਾ ਹੋਵੇ?
ਸ ਦੀ ਅਸਲ ਗੱਲ ਪੁੱਛੋ ਜੀ, ਦਫ਼ਤਰ ਰਹਿੰਦੀ ਕਪੂਰਥਲੇ ਆ, ਜਾਂ ਤਾਂ ਫਿਰ ਮੰਨ ਕੇ ਸੜਕਾਂ ਤੇ ਰਹਿਣਾ ਜਦੋਂ ਕੰਮ ਇਹ ਫੜ ਲਿਆ।
ਹਾਂਜੀ ਹਾਂਜੀ ਹਾਂਜੀ
ਜਿਵੇਂ ਹੁਣ ਆਪਣਾ ਟਿਕਾਣਾ ਕੋਈ ਨਹੀਂ, ਸਾਡਾ ਵੀ ਟਿਕਾਣਾ ਕੋਈ ਨਹੀਂ। ਅਸਲ ਕੀ ਹੁੰਦਾ, ਜ਼ਿਆਦਾਤਰ ਆਨਲਾਈਨ, ਬਾਕੀ ਸਾਡਾ ਸਟੇਸ਼ਨ ਇੱਕ ਜਿੱਥੇ ਬੁਕਿੰਗ ਹੁੰਦੀ ਆ ਉਹ ਚੰਡੀਗੜ੍ਹ ਹੈ।
ਚੰਡੀਗੜ੍ਹ।
ਹਾਂ, ਜਾਂ ਸਾਡਾ ਜਿਹੜਾ ਪਿੰਡ ਆ, ਸਾਡੀ ਮੇਨ ਵਰਕਸ਼ਾਪ ਹੈਗੀ ਗੁਰਦਿਆਲਪੁਰਾ, ਜਿੱਥੇ ਵਿਸ਼ਾਲ ਮਸ਼ੀਨ ਬਣਦੀ ਆ, ਉਦੋਂ ਪੰਦਰਾਂ ਕਿਲੋਮੀਟਰ ਸਾਈਡ ਤੇ ਸਾਡਾ ਪਿੰਡ ਹੈ ਗੁਰਦਿਆਲ।
ਜੀ ਠੀਕ ਹੈ ਜੀ, ਠੀਕ
ਪਰ ਅਸੀਂ ਜਿੰਨੀ ਟੀਮ ਹੁੰਦੀ ਆ, ਮੇਰੀਆਂ ਦੋ ਤਿੰਨ ਟੀਮਾਂ ਜਿਹੜੀਆਂ ਨੇ ਉਹ ਜ਼ਿਆਦਾਤਰ ਫੀਲਡ 'ਚ ਵਿੱਚ ਹੀ ਰਹਿੰਦੀਆਂ ਨੇ, ਫੀਲਡ 'ਚ ਮਿਲਦੇ ਆ।
ਜੀ, ਫੀਲਡ 'ਚ ਹੀ ਮਿਲਦੀਆਂ।
ਹੁਣ ਅੱਜ ਇੱਕ ਕਰਨਾਲ ਲੱਗ ਰਿਹਾ, ਇੱਕ ਕਪੂਰਥਲੇ ਲੱਗ ਰਿਹਾ, ਇੱਕ ਆਪਣਾ ਨਕੋਦਰ ਲੱਗ ਰਿਹਾ, ਤਿੰਨੇ ਟੀਮਾਂ ਮੇਰੀਆਂ ਵਰਕ ਕਰ ਰਹੀਆਂ।
ਹੂੰ ਜੀ। ਹਾਂ, ਇੱਕ ਗੱਲ ਹੋਰ ਆ ਜਿਹੜੀ ਮੈਂ ਕਹਿ ਦਿੰਨਾ ਕਿ ਬਹੁਤ ਵਾਰ ਨਾ ਬੰਦਾ ਕੀ ਕਰਦਾ ਕਿ ਨੈੱਟ ਤੇ ਪਾਈ ਹੋਈ ਵੀਡੀਓ ਨੂੰ ਐਂ ਜੇ ਡਰ ਜਾਂਦਾ ਕਿ ਯਾਰ ਪਤਾ ਨਹੀਂ ਯਾਰ ਕੌਣ ਬੰਦੇ ਆ, ਆਉਣਗੇ ਨਹੀਂ ਆਉਣਗੇ, ਲਾਉਣਗੇ ਨਹੀਂ ਲਾਉਣਗੇ, ਸਰਵਿਸ ਦੇਣਗੇ ਨਹੀਂ ਦੇਣਗੇ, ਬੰਦੇ ਦੇ ਮਨ 'ਚ ਧੁੜਕੂ ਹੁੰਦਾ।
ਹਾਂ, ਕੌਣ ਆ ਯਾਰ ਜੀ? ਨਹੀਂ ਨਹੀਂ ਸਹੀ, ਬਿਲਕੁਲ
ਤੁਸੀਂ ਇਹ ਬੰਦਿਆਂ ਤੋਂ ਧੁੜਕੂ ਨਹੀਂ ਰੱਖਣਾ, ਮਤਲਬ ਇਹ ਬੰਦੇ ਭਰੋਸੇ ਦੇ ਬੰਦੇ ਆ। ਗੱਲ ਜਿਹੜੀ ਕਹਿਣ ਦੀ ਇਹ ਆ ਵੀ ਤੁਸੀਂ ਇਹਨਾਂ ਤੋਂ ਲਵਾ ਸਕਦੇ ਆ, ਜਿਹੜੇ ਪੈਸੇ ਆਨਲਾਈਨ ਪਾਓਗੇ ਉਹ ਤੁਹਾਡੇ ਸੇਫ ਥਾਂ ਤੇ ਆ।
ਸੇਫ ਤਾਂ।
ਹਾਂ, ਬਾਈ ਨਾਲ ਗੱਲ ਕਰਕੇ ਪਾਇਓ, ਇਹ ਨਾ ਹੋਵੇ ਕੋਈ ਵੀਡੀਓ ਕੱਟ ਕੇ ਪਾਈ ਬੈਠਾ ਹੋਵੇ ਤੇ ਉਹ ਆਪਦਾ ਖਾਤਾ ਦੇਈ ਜਾਵੇ।
ਇੱਕ ਗੱਲ ਸਰ ਮੈਂ ਕਹਿਣਾ ਚਾਹੁੰਦਾ, ਜੇ ਕਿਸੇ ਮੇਰੇ ਵੀਰ ਨੇ ਮੰਨ ਲਓ, ਕਈ ਵਾਰ ਸਾਨੂੰ ਸਰ ਫੋਰਨ ਕੰਟਰੀ ਦੇ ਵਿੱਚੋਂ ਪੇਮੈਂਟ ਪਾ ਬਹੁਤ ਲੋਕ ਜਿਹੜੇ ਇਸ ਇਲਾਕੇ ਦੇ ਨੇ ਉਹ ਫੋਰਨ ਕੰਟਰੀ ਬੈਠੇ ਨੇ, ਉਹਨਾਂ ਨੇ ਸਾਨੂੰ ਉੱਥੋਂ ਸਾਡਾ ਬੁਕਿੰਗ ਕਰ ਦਿੰਦੇ ਨੇ ਸਰ, ਬਾਹਰੋਂ ਉਹਨੇ ਪੈਸੇ ਭੇਜਦੇ।
ਹਾਂ ਹਾਂਜੀ ਹੂੰ ਜੀ
ਕਈ ਵਾਰ ਖੁਦਾ ਨਾ ਖਾਸਤਾ ਉਹ ਸਮਾਂ ਨਹੀਂ ਪੜਦਾ ਸੰਗ ਸਾਹਿਬ, ਉਹ ਸੌਂ ਦਾ ਸਮਾਂ ਨਹੀਂ ਪੜਦਾ, ਯਾਰ ਬਾਈ ਜੀ ਅਸੀਂ ਆ ਨਹੀਂ ਸਕੇ, ਲੇਟ ਹੋ ਗਏ।
ਜੀ ਜੀ ਜੀ
ਅਸੀਂ ਇਸ ਗੱਲ ਦੇ ਅੱਜ ਮੈਂ ਕਹਿਣਾ ਕੈਮਰੇ ਅੱਗੇ ਵੀਰੇ, ਕਿਸੇ ਬੰਦੇ ਦੀ ਕੋਈ ਮਜਬੂਰੀ ਹੈ, ਤੁਸੀਂ ਮੈਨੂੰ ਸਾਈ ਪਾਤੀ, ਤੁਸੀਂ ਸਰ ਫੋਨ ਕਰੋ, ਉਸੇ ਟਾਈਮ ਤੁਹਾਡੀ ਸਾਈ ਵਾਪਸ ਕਰ ਦਾਂਗੇ।
ਜੀ ਜੀ ਜੀ
ਤੁਸੀਂ ਸਾਨੂੰ ਟਾਈਮ ਦਿਓ, ਨਹੀਂ ਟਾਈਮ ਮਿਲਦਾ ਭਾਈ ਅਸੀਂ ਵੀਹ ਦਿਨ ਬਾਅਦ ਚਲਵਾਉਣਾ, ਸਾਨੂੰ ਸਾਈ ਹੁਣ ਮੋੜ ਦਿਓ। ਤੁਹਾਡੀ ਸਾਈ ਜਿਵੇਂ ਤੁਸੀਂ ਸਾਨੂੰ ਇੱਜ਼ਤ ਮਾਨਨਾ ਪਾਈ ਆ, ਤੁਹਾਡੀ ਸਾਈ ਇੱਜ਼ਤ ਮਾਨਨਾ ਵਾਪਸ, ਕੋਈ ਦਿੱਕਤ ਨਹੀਂ ਇਸ ਗੱਲ।
ਵਾਹ ਵਾਹ, ਬਹੁਤ ਵੱਡੀ ਗੱਲ।
ਹਰ ਇੱਕ ਸ਼ੈ ਜਿਹੜੇ ਚੱਲਦੀਆਂ ਨਾ ਚੱਲਦੀ ਦੇਖ ਲਓ।
ਹਾਂ ਹਾਂ ਹਾਂ। ਬਾਕੀ ਨਾ ਇੱਕ ਗੱਲ ਹੋਰ ਆ, ਤੁਸੀਂ ਨਾ ਵੀਰੇ ਹੁਣਾਂ ਤੋਂ ਜੇ ਕੋਈ ਜਿਹੜੀ ਚੱਲਦੀ ਮਸ਼ੀਨ ਵਾਲੇ ਦਾ ਨੰਬਰ ਲੈਣਾ, ਉਹ ਤੁਸੀਂ ਦੋ ਚਾਰ ਦਸ ਵੀਹ ਨੰਬਰ ਲੈ ਸਕਦੇ ਆ, ਤੇ ਉਹਦੀ ਮਸ਼ੀਨ ਚੱਲਦੀ ਜਾਂ ਉਹਦੀ ਚੱਲਦੀ ਦੇ ਰਿਵਿਊ ਆ ਜਿਹੜੇ ਉਸ ਜ਼ਿਮੀਂਦਾਰ ਨੇ ਅਸਲੀ ਰਿਵਿਊ ਦੇਣੇ ਆ, ਉਹ ਤੁਸੀਂ ਬਾਈ ਤੋਂ ਨੰਬਰ ਜਿਹੜੇ ਮਰਜ਼ੀ ਜ਼ਿਮੀਂਦਾਰਾਂ ਦੇ ਲੈ ਲਿਓ, ਉਹ ਤੁਹਾਨੂੰ ਉਹਦੇ ਹੀ ਦੇ ਦੇਣਗੇ ਨੰਬਰ।
ਬਿਲਕੁਲ ਲੈ ਸਕਦੇ ਜੀ। ਹੂੰ ਬਿਲਕੁਲ ਜੀ। ਜਿਸ ਇਲਾਕੇ ਦੇ ਵਿੱਚ ਤੁਸੀਂ ਰਹਿ ਰਹੇ ਹੋ ਉਸ ਇਲਾਕੇ ਦਾ ਪਹਿਲਾਂ ਮੇਰੇ ਤੋਂ ਨੈਟਵਰਕ ਲੈ ਲਓ ਜੀ। ਇੱਥੇ ਮੇਰੀ ਮਸ਼ੀਨ ਚੱਲ ਰਹੀ ਹੈ ਬਾਈ, ਮੈਂ ਉਰੇ ਲਿਖਣਾ ਚਾਹੁੰਦਾ, ਤੁਸੀਂ ਜਾਓ, ਦੇਖੋ, ਪਰਖੋ, ਵਰਤੋ, ਗੱਲ ਕਰੋ ਜੀ।
ਜੀ। ਗੇਅਰ ਵੀਰੇ ਫਿਰ ਆਪਣਾ ਖੁਦ ਦਾ ਹੀ ਡਿਵੈਲਪ ਕੀਤਾ ਤੁਸੀਂ, ਖੁਦ ਦਾ ਗੇਅਰ ਲਾਉਂਦੇ ਆ ਇਹਦੇ ਉੱਤੇ?
ਸਰ ਨਹੀਂ, ਇੱਕ ਕੰਪਨੀ ਹੈ ਜੀ ਧੂਰੀ ਦੀ, ਲੋਟੇ ਇੰਡਸਟਰੀਜ਼ ਧੂਰੀ।
ਹਾਂਜੀ
ਤੇ ਪਹਿਲਾਂ ਤਾਂ ਦਿਲੋਂ ਧੰਨਵਾਦ ਦਰਸ਼ਨ ਸਿੰਘ ਲੋਟੇ ਜੀ ਤੇ ਲੱਕੀ ਭਾਜੀ ਲੋਟੇ, ਉਹਨਾਂ ਦੀ ਧੂਰੀ ਦੇ ਵਿੱਚ ਵੀ ਸ਼ਾਪ ਆ, ਫੈਕਟਰੀ ਹੈ ਭਾਜੀ ਉਹਨਾਂ ਦਾ, ਬਹੁਤ ਵੱਡਾ ਨਾਮ।
ਜੀ ਜੀ। ਬਹੁਤ ਵੱਡਾ ਨਾਂ, ਬਹੁਤ ਵੱਡਾ ਨਾਂ।
ਤੇ ਵਿਸ਼ੇਸ਼ ਧੰਨਵਾਦ ਸਾਡੀ ਟੀਮ ਵੱਲੋਂ ਤੇ ਮੇਰੇ ਵੱਲੋਂ ਭਾਜੀ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡਾ ਸਾਥ ਦਿੱਤਾ ਇਸ ਮਸ਼ੀਨ ਦੀ ਡਿਵੈਲਪ ਕਰਾਉਣ ਵਾਸਤੇ।
ਜੀ ਜੀ ਜੀ।
ਬਹੁਤ ਵੱਡਾ ਰੋਲ ਭਾਜੀ ਉਹਨਾਂ ਦਾ ਵੀ ਸਾਡੇ ਨਾਲ ਹੈਗਾ।
ਬਾਈ ਫਿਰ ਧੰਨਵਾਦ ਕਰ ਦਈਏ ਟੀਮ ਦਾ ਜਿਨ੍ਹਾਂ ਨੇ ਸਾਰਿਆਂ ਨੇ ਮਿਹਨਤ ਕਰਕੇ ਬਣਾਈ ਆ।
ਮੈਂ ਕਹਿੰਦਾ ਜੀ ਦਿਲੋਂ ਦਿਲੋਂ ਧੰਨਵਾਦ, ਦਿਲੋਂ ਐ ਨਹੀਂ ਵੀ ਧੰਨਵਾਦ।
ਹੈਂ ਹਾਂ
ਢਾਈ ਵਜੇ ਤੱਕ ਰਾਤ ਨੂੰ ਮੈਂ ਕਹਿੰਦਾ ਜੀ ਤੁਸੀਂ ਸੰਘਰਸ਼ ਦੇ ਲਓ ਕਿੱਡਾ ਹੋਊ, ਢਾਈ ਵਜੇ ਐਂ ਲਾ ਲਓ ਵੀ ਵੀਹ ਵੀਹ ਘੰਟੇ ਕੰਮ ਕਰਕੇ ਕਿਤੇ ਸੀਨ ਦੇ ਵਿੱਚ।
ਹਾਂਜੀ। ਵੀ ਆਹ ਉਹ ਟੀਮ ਆ ਜਿਹਦਾ ਕਰਕੇ ਇਹ ਕੰਪਨੀ ਇਸ ਨਾਂ ਤੇ ਖੜੀ ਆ।
ਆਹ ਉਹ ਟੀਮ ਹੈ ਇਸ ਨਾਂ ਤੇ, ਆਹ ਉਹ ਟੀਮ ਦੇ ਬੰਦੇ ਨੇ ਜੀ। ਆਹ ਤੇ ਇੱਕ ਮੁੰਡਾ, ਆਹ ਤੇ ਇੱਕ ਮੇਰੇ ਵੱਡੇ ਬਾਈ ਨੇ, ਪਰ ਲੇਕਿਨ ਇਹਨਾਂ ਦੇ ਸਦਕਾ ਮੈਂ ਕਹਿ ਸਕਦਾ ਜੀ ਅੱਜ ਆਪਾਂ ਇੱਥੇ ਖੜੇ ਤਾਂ ਇਹਨਾਂ ਦੇ ਸਦਕਾ, ਇਹਨਾਂ ਬਾਈਆਂ ਦੇ ਸਦਕਾ।
ਹਾਂ ਜੀ ਜੀ।
ਮੈਂ ਇਕੱਲਾ ਨਹੀਂ ਕੁਝ ਕਰ ਸਕਦਾ, ਇਹਨਾਂ ਦੇ ਸਦਕੇ ਇੱਥੇ ਤੱਕ ਪਹੁੰਚ ਸਕਦਾ ਅੱਜ ਦੀ ਟੀਮ।
ਹੂੰ। ਬਹੁਤ ਬਈ ਸੱਜਣੋ ਤੁਹਾਡਾ ਹੀ ਸਿਫਤਾਂ ਕਰਦਾ, ਤੁਸੀਂ ਥੋੜੇ ਜਿਹਾ ਲੇਟ ਹੋ ਗਏ ਸਾਡੇ ਵੀਡੀਓ 'ਚ ਪਹੁੰਚਣ ਨੂੰ, ਪਰ ਇਹ ਬੰਦਾ ਤੁਹਾਨੂੰ ਮਿਸ ਕਰ ਰਿਹਾ, ਵੀਡੀਓ ਨਹੀਂ ਸੀ ਸ਼ੁਰੂ ਕਰ ਰਿਹਾ, ਮੈਂ ਕਿਹਾ ਯਾਰ ਹਨੇਰਾ ਹੋ ਜੂ।
ਲੇਟ ਲੇਟ ਹੋ ਗਈ। ਚਲੋ ਕੋਈ ਗੱਲ ਨਹੀਂ ਜੀ।
ਤੇ ਬਹੁਤ ਬਈ ਸੱਜਣੋ ਆਨੰਦ ਆਇਆ, ਤੁਹਾਡਾ ਕੰਮ ਸਿਰਾ ਤੇ ਮਾਲਕ ਤੁਹਾਡੀ ਕੰਪਨੀ ਨੂੰ ਬਹੁਤ ਸਿਖਰ ਤੇ ਲੈ ਕੇ ਜਾਏ।
ਚਲੋ।
ਬਹੁਤ ਮਿਹਰਬਾਨੀ ਬਾਈ ਜੀ।
ਬੜਾ ਬੜਾ
ਤੇ ਜੇ ਕਿਸੇ ਵੀ ਸੱਜਣ ਨੇ ਕੋਈ ਵੀ ਕੰਮ ਕਰਾਉਣਾ ਕੰਬਾਈਨ ਦਾ, ਐਸ ਐਮ ਐਸ ਲਵਾਉਣਾ, ਜੀ ਪੀ ਐਸ ਲਵਾਉਣਾ, ਤੁਸੀਂ ਫੋਰ ਬਾਈ ਫੋਰ ਕਰਾਉਣੀ ਆ ਕੰਬਾਈਨ, ਤੇ ਹੋਰ ਇਹਦਾ ਕੀ ਕੰਮ, ਹਾਂ ਏਸੀ ਕੈਬਨ ਦਾ ਕੰਮ ਕਰਾਉਣਾ, ਤਾਂ ਵੀਰੇ ਹੁਣਾਂ ਦਾ ਨੰਬਰ ਆ ਜਿਹੜਾ ਨੋਟ ਕਰ ਲਓ ਸੱਜਣੋ।
ਏਸੀ ਏਸੀ ਕੈਬ।
ਕੱਟ ਲਾ ਪੁੱਤ ਓਏ, ਲੈ।